ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka 24 ਨਾਲ। ਇੱਕ ਮੰਦਭਾਗੀ ਖਬਰ ਆ ਰਹੀ ਹੈ। ਦੱਸ ਦਈਏ ਕਿ ਫਗਵਾੜਾ ਦੇ ਨੇੜੇ ਟਰੈਕਟਰਾਂ ਦੀ ਰੇਸ ਦਾ ਮੁਕਾਬਲਾ ਕਰਵਾਇਆ ਜਾ ਰਿਹਾ ਸੀ। ਅਚਾਨਕ ਹੀ ਇੱਕ ਟਰੈਕਟਰ ਦਾ ਬੈਲੈਂਸ ਵਿਗੜਨ ਕਾਰਨ ਰੇਸ ਦੇਖ ਰਹੀ ਭੀੜ ਵੱਲ ਜਾ ਕੇ ਬੇਕਾਬੂ ਹੋ ਗਿਆ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਤਿੰਨ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਇਹ ਸਟੰਟਬਾਜ਼ੀਆਂ ਕਰਾਉਣ ਦੀ ਮਨਜ਼ੂਰੀ ਕੌਣ ਦਿੰਦਾ ਹੈ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਪੰਜਾਬ ਵਿੱਚ ਨਸ਼ੇ ਆਮ ਵਿਕ ਰਹੇ ਹਨ, ਚੋਰੀਆਂ, ਲੁੱਟਾਂ ਖੋਹਾਂ ਹੋ ਰਹੀਆਂ ਹਨ। ਪੰਜਾਬ ਦਾ ਯੂਥ ਕਿਸ ਵੱਲ ਜਾ ਰਿਹਾ ਹੈ? ਸੋ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਸ ਇਹੋ ਜਿਹੇ ਸਟੰਟਬਾਜ਼ੀਆਂ ਨੂੰ ਰੋਕਿਆ ਜਾਵੇ ਤਾਂ ਜੋ ਨੌਜਵਾਨੀ ਨੂੰ ਹੋਰ ਪਾਸੇ ਲਾਇਆ ਜਾਵੇ, ਕ੍ਰਿਕਟ ਦੀ ਖੇਡਾਂ, ਕਬੱਡੀ ਦੀ ਖੇਡਾਂ ਤੇ ਹੋਰ ਖੇਡਾਂ ਵੱਲ ਲਾਇਆ ਜਾਵੇ। ਦੱਸ ਇਹ ਤਸਵੀਰਾਂ ਇੰਨੀਆਂ ਭਿਆਨਕ ਸੀ ਕਿ ਵੇਖਣ ਵਾਲਿਆਂ ਦੇ ਰੌਂਗਟੇ ਖੜੇ ਹੋ ਗਏ। ਇਹੋ ਜਿਹੀਆਂ ਸਟੰਟਬਾਜ਼ੀਆਂ ਤੇ ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਹੈ। ਕਈਆਂ ਲੋਕਾਂ ਨੇ ਉੱਥੋਂ ਦੌੜ ਕੇ ਜਾਨ ਬਚਾਈ। ਦੱਸ ਦਈਏ ਕਿ ਟਰੈਕਟਰ ਬਿਲਕੁਲ ਆਪਣੀ ਫੁੱਲ ਸਪੀਡ ਤੇ ਆ ਰਹੇ ਸੀ। ਇੱਕ ਟਰੈਕਟਰ ਦਾ ਬੈਲੈਂਸ ਵਿਗੜਨ ਕਾਰਨ ਭੀੜ ਖੜੀ ਭੀੜ ਵਿੱਚ ਜਾ ਵੱਜਿਆ। ਇੱਕ ਤਿੰਨ ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ। ਦੱਸ ਦਈਏ ਕਿ ਕਈ ਲੋਕਾਂ ਨੇ ਇੱਥੋਂ ਦੌੜ ਕੇ ਜਾਨ ਬਚਾਈ। ਆਓ ਤਸਵੀਰਾਂ ਦੇਖਦੇ ਹਾਂ ਫਗਵਾੜਾ ਦੇ ਨੇੜੇ ਦੀਆਂ।
ਓਏ।